ਬੇਟਾ, ਕੀ ਨਾਮ ਹੈ ਤੇਰਾ?
ਪੀਤਾ।
ਕਿਹੜੇ ਸਕੂਲ ਪੜ੍ਹਦੇ ਹੋ?
ਉਹ
ਤੇ ਤੁਹਾਨੂੰ ਕੋਈ ਸਕੂਲੋਂ ਅੱਜ ਕੋਈ ਲੈਣ ਨਹੀਂ ਆਏਗਾ?
ਨਹੀਂ ਰਹਿਣਾ ਹੈ।
ਅੱਗੇ ਕੌਣ ਆਂਦਾ? ਆਟੋ ਵਾਲਾ ਲੈਣ ਆਉਂਦਾ?
ਹਾਂ।
ਆਟੋ ਵਾਲਾ ਲੈਣ ਆਂਦਾ ਕਿ ਮੰਮਾ ਜੀ ਲੈਣ ਆਉਂਦੇ ਆ?
ਆਟੋ ਵਾਲਾ।
ਤੇ ਅੱਜ ਕੋਈ ਲੈਣ ਨਹੀਂ ਆਇਆ ਸੀ ਤੁਹਾਨੂੰ?
ਨਹੀਂ।
ਤੇ ਤੁਸੀਂ ਸਕੂਲ ਵਾਲਿਆਂ ਨੂੰ ਦੱਸ ਕੇ ਆਏ ਸੀ ਕਿ ਮੈਂ ਚੱਲਿਆ?
ਨਹੀਂ।
ਤੇ ਸਕੂਲ ਵਾਲਿਆਂ ਨੇ ਰੋਕਿਆ ਨਹੀਂ ਤੁਹਾਨੂੰ? ਤੁਸੀਂ ਆਪੇ ਇਕੱਲੇ ਤੁਰ ਪਏ?
ਬੇਟਾ ਦੱਸੋ। ਕੀ ਹੈ?
ਬੇਟਾ, ਬੱਚਾ ਜਿਹੜਾ ਹੈਗਾ ਬੋਲਣ ਦੀ ਹਾਲਤ ਵਿੱਚ ਨਹੀਂ ਹੈਗਾ।
ਬੋਲੋ।
ਆਪਾਂ ਇਹਨਾਂ ਦੇ ਮਾਪਿਓ ਦੇ ਨਾਲ ਵੀ ਗੱਲ ਕਰ ਸਕਦੇ ਹਾਂ। ਬੇਟਾ, ਕੀ ਨਾਮ ਹੈ ਤੇਰਾ?
ਕੋਮਲਪ੍ਰੀਤ ਕੌਰ।
ਇਹ ਬੱਚੀ ਤੁਹਾਨੂੰ ਕਿੱਥੋਂ ਮਿਲੀ?
ਅੰਕਲ, ਇਹ ਸਕੂਲ ਦੇ ਗੇਟ ਦੇ ਬਾਹਰ ਬੈਠੀ ਰੋਈ ਆਂਦੀ ਸੀਗੀ।
ਤੁਸੀਂ ਉੱਥੇ ਕੀ ਕਰਦੇ ਸੀ?
ਮੈਂ ਤਾਂ ਰਸਤੇ 'ਚੋਂ ਲੰਘ ਰਹੀ ਸੀਗੀ।
ਤੇ ਇਹ ਬੱਚੀ ਇਕੱਲੀ ਜਾ ਰਹੀ ਸੀਗੀ?
ਨਹੀਂ ਅੰਕਲ, ਇਹ ਸਕੂਲ ਦੇ ਗੇਟ ਦੇ ਬਾਹਰ ਬੈਠੀ ਹੋਈ ਨਾ ਰੋਈ ਆਂਦੀ ਸੀ ਅਤੇ ਆਸੇ ਪਾਸੇ ਕੋਈ ਵੀ ਨਹੀਂ ਸੀ ਸਕੂਲੇ। ਫਿਰ ਮੈਂ ਇਹਨੂੰ ਪੁੱਛਿਆ, ਇਹ ਕਹਿੰਦੀ ਮੈਨੂੰ ਕੋਈ ਲੈਣ ਨਹੀਂ ਆਇਆ। ਫਿਰ ਮੈਂ ਇਹਨੂੰ ਕਿਹਾ ਵੀ ਤੈਨੂੰ ਆਪਦੇ ਘਰ ਦਾ ਐਡਰੈਸ ਪਤਾ? ਕਹਿੰਦੀ ਨਹੀਂ, ਉੱਧਰ ਜੀ ਆ। ਫਿਰ ਮੈਨੂੰ ਲੈ ਕੇ ਚੱਲ ਪਈ। ਫਿਰ ਮੈਂ ਕਿਹਾ ਚੱਲ ਕਿਸੇ ਨੂੰ ਪੁੱਛਦੇ ਹਾਂ ਰਾਹ 'ਚ ਤੈਨੂੰ ਕੋਈ ਜਾਣਦਾ ਹੈ। ਉਦੋਂ ਨੂੰ ਫਿਰ ਉਹ ਅੰਕਲ ਮਿਲ ਗਏ ਸੀਗੇ।
ਉੱਥੇ ਕੋਈ ਸਕੂਲ ਦਾ ਗੇਟਕੀਪਰ ਜਾਂ ਕੋਈ ਟੀਚਰ ਵਗੈਰਾ ਕੋਲ ਖੜਾ ਸੀਗਾ?
ਕੋਈ ਨਹੀਂ ਸੀ ਅੰਕਲ, ਇਹ ਜਮਾਂ ਬਾਹਰ ਬੈਠੀ ਹੋਈ ਸੀ, ਇਕੱਲੀ ਰੋਈ ਜਾਂਦੀ ਸੀ, ਕਾਫੀ ਟਾਈਮ ਦੀ ਬੈਠੀ ਹੋਈ ਸੀ।
ਕੁਝ ਵੀ ਅਣਸੁਖਾਵੀਂ ਘਟਨਾ ਘਟ ਸਕਦੀ ਸੀਗੀ।
ਹਾਂਜੀ ਅੰਕਲ, ਕੁਛ ਵੀ ਹੋ ਸਕਦਾ ਸੀ।
ਸਰ, ਕੀ ਨਾਮ ਹੈ ਜੀ ਆਪਣਾ?
ਰਾਜ ਕੁਮਾਰ ਜੀ।
ਇਹ ਕੀ ਗੱਲ ਬਣੀ ਅੱਜ?
ਤੇ ਮੈਂ ਉੱਧਰੋਂ ਆ ਰਿਹਾ ਸੀਗਾ ਪੰਪ ਤੋਂ, ਇਹ ਗੁੜੀਆ ਆ ਵੱਡੀ ਬੇਟੀ ਸਰਾਏ ਨਾਗਾ ਤੋਂ, ਇਹਦੇ ਡੈਡੀ ਗੁਰਸੇਵਕ ਸਿੰਘ ਸਬਜ਼ੀ ਦਾ ਕੰਮ ਕਰਦੇ ਆ। ਉਹ ਮੇਰੀ ਤਾਂ ਜਾਣ ਪਛਾਣ, ਮੈਂ ਪੁੱਛਾਂ ਹੁਣ ਇਹਨਾਂ ਨੂੰ ਉੱਧਰੋਂ ਲੈ ਕੇ। ਮੈਂ ਕਿਹਾ ਕੀ ਗੱਲ ਹੋ ਗਈ, ਖੜੋਤੇ ਸੀਗੇ ਪਰੇਸ਼ਾਨ ਜਿਹੇ ਲੱਗੇ। ਇਹ ਕਹਿੰਦੀ ਵੀ ਅੰਕਲ ਆ ਗੁੜੀਆ, ਕਹਿੰਦੀ ਇਹਨਾਂ ਦਾ ਘਰ ਉੱਧਰ ਆ ਕੱਸੀ ਵਾਲੇ ਪਾਸੇ ਤੇ ਇਹ ਇਕੱਲੀ ਹੈ। ਮੈਂ ਇਹਨਾਂ ਨੂੰ ਇੱਧਰਲੇ ਪਾਸੇ ਨੂੰ ਕਰ ਲਿਆ। ਇੱਥੇ ਆ ਕੇ ਸਾਰੀ ਗੱਲਬਾਤ ਪੁੱਛੀ ਤਾਂ ਉਹਨੇ ਦੱਸਿਆ ਵੀ। ਫਿਰ ਕਿਤਾਬਾਂ ਫਰੋਲੀਆਂ ਇਹਦੀਆਂ ਬੈਗ ਦੇ ਵਿੱਚੋਂ, ਉਹਨਾਂ 'ਤੇ ਮੋਬਾਈਲ ਨੰਬਰ ਸੀਗਾ, ਉਸ 'ਤੇ ਟਰਾਈ ਕੀਤੀ, ਤਿੰਨ ਨੰਬਰ ਸੀ, ਦੋ ਮਿਲ ਗਏ, ਇੱਕ ਨਹੀਂ ਮਿਲਿਆ। ਉਸ ਤੋਂ ਬਾਅਦ ਇਹਦੀ ਮੰਮਾ ਇੱਥੇ ਆਇਆ, ਹੁਣ ਇਹਨਾਂ ਨੂੰ ਅਸੀਂ ਲੜਕੀ ਇਹਨਾਂ ਦੀ ਬੇਟੀ ਇਹਨਾਂ ਦੇ ਸਪੁਰਦ ਕਰ ਰਹੇ ਹਾਂ।
ਪਰ ਲੱਗਦਾ ਨਹੀਂ ਕਿਤੇ ਨਾ ਕਿਤੇ ਬਹੁਤ ਵੱਡੀ ਲਾਪਰਵਾਹੀ ਵਰਤੀ ਗਈ ਹੈ?
ਬਹੁਤ ਗਲਤ ਹੈ ਜੀ ਕੰਮ, ਥੋੜ੍ਹਾ ਜਿਹਾ ਸਕੂਲ ਨੂੰ ਵੀ ਚਾਹੀਦਾ ਵੀ ਜਿੰਨਾ ਚਿਰ ਕੈਂਟਰ ਟੈਂਪੂ ਜਾਂ ਆਟੋ ਦੇ ਵਿੱਚ ਬੱਚਾ ਨਹੀਂ ਪਹੁੰਚਦਾ, ਕੋਈ ਜ਼ਿੰਮੇਵਾਰ ਨਹੀਂ ਬਣਦੀ। ਲੌਕ ਕੀਤਾ ਆਪਾਂ ਚਲੇ ਗਏ, ਮਾਫ ਕਰਨਾ, ਉਹਦੇ ਵਿੱਚ ਪ੍ਰੋਬਲਮ ਤਾਂ ਬੱਚੇ ਨੂੰ, ਚਲੋ ਇਹ ਤਾਂ ਕੁਦਰਤੀ ਗਾਂਹ ਦੀ ਗਾਂਹ ਸੰਪਰਕ 'ਚ ਆ ਗਏ, ਜੇ ਅਗਰ ਕੋਈ ਉਹੋ ਜਿਹੇ ਹੱਥ 'ਚ ਚੜ੍ਹ ਜਾਂਦਾ ਬੱਚਾ ਤਾਂ ਕੀ ਬਣਦਾ ਫਿਰ।
ਭੈਣ ਜੀ, ਕੀ ਨਾਮ ਹੈ ਜੀ ਆਪਣਾ?
ਰੁਪਿੰਦਰ ਕੌਰ।
ਤੁਹਾਡੀ ਬੱਚੀ ਕਿਹੜੇ ਸਕੂਲ ਵਿੱਚ ਪੜ੍ਹਦੀ ਹੈ?
ਸਰਕਾਰੀ ਸਰਕਾਰੀ ਮਸਤਾਨ ਭਾਈ ਡੇਰਾ।
ਡੇਰਾ ਭਾਈ ਮਸਤਾਨ ਜੀ।
ਹਾਂਜੀ, ਭਾਈ ਮਸਤਾਨ।
ਇਹ ਕਿਹੜੀ ਕਲਾਸ 'ਚ ਪੜ੍ਹਦੀ ਹੈ?
ਐਲ ਕੇ ਜੀ ਚ।
ਤੇ ਅੱਜ ਕੀ ਗੱਲ ਵਾਪਰੀ ਹੈ?
ਆਟੋ ਵਾਲੇ ਰੋ ਮਤਲਬ ਕਿ ਅਹ ਸਕੂਲ ਰੋਜ਼ ਹੀ ਲੇਟ ਲੈ ਕੇ ਆਉਂਦੇ ਸੀਗੇ। ਸਾਨੂੰ ਲੱਗਾ ਕਿਤੇ ਗੁੜੀਆ ਆ ਜਾਏਗੀ ਵੀ ਦੋ ਵਜੇ ਤੋਂ ਢਾਈ ਵਜੇ ਤੱਕ ਆਉਂਦੇ ਸੀਗੇ। ਅਸੀਂ ਵੇਟ ਕਰਦੇ ਰਹੇ, ਉਹਨਾਂ ਆਟੋ ਵਾਲੇ ਦੇ ਘਰੇ ਵੀ ਜਾ ਕੇ ਆਏ, ਪਰ ਨਹੀਂ ਆਏ, ਪਹੁੰਚੇ ਉੱਥੇ।
ਤੇ ਅਸੀਂ ਫੋਨ ਫੋਨ 'ਚ ਬੈਲੈਂਸ ਨਹੀਂ ਕਰਕੇ ਫੋਨ, ਹਾਂ, ਅਸੀਂ ਫੋਨ ਗੁਆਂਢੀਆਂ ਦੇ ਫੋਨ ਤੋਂ ਲਾਇਆ, ਆਟੋ ਆਟੋ ਵਾਲੇ ਕੋਲ ਫੋਨ ਹੈ ਨਹੀਂ ਸੀ, ਉਹਨਾਂ ਦੇ ਘਰੇ ਵੀ ਜਾ ਕੇ ਆਏ, ਪਰ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ ਤੇ ਇਸ ਲਈ ਅਸੀਂ ਆਉਣ ਹੀ ਲੱਗੇ ਸੀਗੇ ਜੀ। ਉਦੋਂ ਬਾਅਦ ਹੀ ਫੋਨ ਆ ਗਿਆ ਵੀਰੇ ਦਾ।
ਨਹੀਂ, ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਅੱਜ ਬਹੁਤ ਗ- ਗਲਤ ਹੋਇਆ ਹੈ ਜਿਹੜਾ, ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਜਾਂ ਕਿਸੇ ਹੋਰ ਦੇ ਡਿੱਕੇ ਚੜ੍ਹ ਜਾਂਦਾ ਬੱਚਾ, ਕਿਸ ਤਰ੍ਹਾਂ ਲੱਗਦਾ ਤੈਨੂੰ?
ਉਹ ਤਾਂ ਹੁਣ ਆਟੋ ਵਾਲੇ ਦੀ ਗਲਤੀ ਆ। ਅਸੀਂ ਉਹਨਾਂ ਨੂੰ ਬਹੁਤ ਪਹਿਲਾਂ ਬਹੁਤ ਸ਼ਿਕਾਇਤ ਕੀਤੀ ਵੀ ਤੁਸੀਂ ਟਾਈਮ ਤੇ ਸਕੂਲ ਗੁੜੀਆਂ ਨੂੰ ਘਰੇ ਲੈ ਕੇ ਆਇਆ ਕਰੋ, ਪਰ ਉਹ ਨਹੀਂ ਘਰੇ, ਮਤਲਬ ਦੋ ਢਾਈ ਵਜੇ ਲੈ ਕੇ ਆਉਂਦੇ ਰਹੇ।
ਨਹੀਂ, ਸਕੂਲ ਪ- ਸਕੂਲ ਵਾਲਿਆਂ ਦੇ ਵੀ ਤੁਹਾਨੂੰ ਲਾਪਰਵਾਹੀ ਲੱਗਦੀ ਹੈ?
ਹਾਂਜੀ, ਨੰਬਰ ਦਿੱਤਾ ਹੋਇਆ ਮੈਡਮ ਦਾ, ਪਰ ਮੈਮ ਨੇ ਫੋਨ ਹੀ ਨਹੀਂ ਕੀਤਾ। ਮੈਮ ਤਾਂ ਕ- ਕਦੇ ਬੱਚੇ ਦੀ ਕਾਪੀ ਨਹੀਂ ਚੈੱਕ ਕਰਦੇ।
ਕੀ ਕੰਮ ਕਰਦੇ ਆ?
ਉਹ ਵੈਲਡਿੰਗ ਦਾ ਕੰਮ ਕਰਦੇ।
ਕੀ ਨਾਮ ਹੈ ਉਹਨਾਂ ਦਾ?
ਜਸਵੀਰ ਸਿੰਘ।
ਕਿਹੜੇ ਪਾਸੇ ਤੁਸੀਂ ਰਹਿੰਦੇ ਹੋ?
ਅਸੀਂ ਸੁਰਗਾਪੁਰ ਵਾਸਤੇ ਨੌਂ ਨੰਬਰ ਗਲੀ।
ਇਹ ਕਿਹੜੀ ਕਲਾਸ 'ਚ ਪੜ੍ਹਦੀ ਹੈ?
ਹਜੇ ਐਲ ਕੇ ਜੀ 'ਚ ਹੀ ਆ।